ਪਿਆਰੀ ਸੰਗਤ ਜੀ, ਦਰਸ਼ਨ ਕਰੋ ਸੁਖਾਸਨ ਸਾਹਿਬ ਜੀ ਦੀ ਸੇਵਾ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ। ਰੂਹ ਨੂੰ ਐਸਾ ਸਕੂਨ ਪਹੁੰਚ ਜਾਏਗਾ ਦਰਸ਼ਨ ਕਰਕੇ ਕਿ ਸਾਰੀਆਂ ਚਿੰਤਾਵਾਂ ਭੁੱਲ ਜਾਓਗੇ। ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਜਨਮਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਆ। ਜੇ ਭਾਗਾਂ 'ਚ ਤੁਹਾਡੇ ਲਿਖਿਆ ਨਾ ਕਿ ਇੰਨੇ ਸਾਲ ਕਸ਼ਟ ਭੋਗਣਾ, ਪਰ ਜਿਸ ਇਨਸਾਨ ਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਪੂਰਾ, ਉਹ ਤਾਂ ਪਲਾਂ ਦੇ ਵਿੱਚ ਵੀ ਕੱਟਿਆ ਜਾਏਗਾ ਦੁੱਖ ਤੁਹਾਡਾ। ਪਿਆਰ ਨਾਲ ਲਿਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਰਦਾਸ ਕਰੋ ਸਾਰਿਆਂ ਲਈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦਾ ਓਟ ਆਸਰਾ ਹੈ, ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਤੇ ਪਿਆਰ ਦੀਆਂ ਬਰਸਾਤਾਂ ਲੈ ਕੇ ਆਣਾ। ਇੱਥੇ ਕੋਈ ਹਿੰਦੂ, ਸਿੱਖ, ਮੁਸਲਮਾਨ, ਈਸਾਈ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਜਗਤ ਮਾਤਾ ਪਿਤਾ ਹੈ। ਸਭ ਕੁਝ ਠੀਕ ਹੋ ਜਾਣਾ, ਫਿਕਰ ਨਾ ਕਰੋ ਤੁਸੀਂ। ਆਉਣ ਵਾਲਾ ਸਮਾਂ ਬਹੁਤ ਚੰਗਾ ਆਏਗਾ। ਕਹਿੰਦੇ ਜਿਹੜੇ ਗੁਰੂ ਦੀ ਬਾਂਹ ਨਹੀਂ ਨਾ ਛੱਡਦੇ, ਤਾਂ ਗੁਰੂ ਵੀ ਉਹਨਾਂ ਦੀ ਬਾਂਹ ਕਦੇ ਨਹੀਂ ਛੱਡਦਾ। ਫਿਰ ਤੁਸੀਂ ਆਪਣੇ ਮਾਲਕ ਤੇ ਭਰੋਸਾ ਪੂਰਾ ਰੱਖੋ, ਸਾਰੇ ਦੁੱਖ, ਸਾਰੇ ਦਲਿੱਦਰ, ਕਸ਼ਟ ਸਭ ਕੁਝ ਦੂਰ ਹੋ ਜਾਣਾ। ਤੁਹਾਡੇ ਘਰ 'ਚ ਇੰਨੇ ਸੁੱਖ ਆ ਜਾਣਗੇ ਜਿਹੜੇ ਤੁਸੀਂ ਕਦੇ ਵੀ ਨਹੀਂ ਸੋਚੇ ਹੋਣਗੇ। ਪਿਆਰ ਨਾਲ ਲਿਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮਹਾਰਾਜ ਸਾਰਿਆਂ ਨੂੰ ਖੁਸ਼ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।